ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖ ਇਤਿਹਾਸ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਪੰਜਾਬ ਦੇ ਸੂਬੇਦਾਰ ਅਬਦ ਸ਼ਬਦ ਖਾਨ ਨੇ ਸਿੱਖਾਂ ਉੱਤੇ ਫਿਰ ਤੋਂ ਸਖਤੀ ਕਰ ਦਿੱਤੀ। ਸਿੱਖਾਂ ਦੀਆਂ ਜਾਇਦਾਦਾਂ ਜ਼ਬਤ ਕਰ ਲਈਆਂ ਅਤੇ ਕਈ ਸਿੱਖਾਂ ਨੂੰ ਬਿਨਾਂ ਮੁਕੱਦਮੇ ਚਲਾਏ ਹੀ ਫਾਂਸੀ ਦੇ ਦਿੱਤਾ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਸਤਾਰਾਂ ਸੌ ਚੌਵੀ ਈਸਵੀ ਵਿੱਚ ਦਿੱਲੀ ਦੀ ਵਜ਼ਾਰਤ ਵਿੱਚ ਫਿਰ ਤੋਂ ਅਦਲਾ ਬਦਲੀ ਹੋਈ। ਨਿਜ਼ਾਮੁਲ ਮਲਕ ਨੇ ਅਸਤੀਫਾ ਦੇ ਦਿੱਤਾ ਅਤੇ ਉਸ ਦੀ ਥਾਂ ਤੇ ਕਮਰਦੀਨ ਖਾਨ ਇਤਾਮਦ ਦੌਲਾ ਦੂਜਾ ਵਜ਼ੀਰ ਬਣਿਆ। ਉਹ ਮੁਹੰਮਦ ਅਮੀਨ ਖਾਨ ਇਤਾਮਦ ਦੌਲਾ ਪਹਿਲੇ ਦਾ ਪੁੱਤਰ ਸੀ। ਇਸ ਵੇਲੇ ਅਬਦ ਸ਼ਬਦ ਖਾਨ ਦਾ ਧਿਆਨ ਪੰਜਾਬ ਤੋਂ ਜ਼ਿਆਦਾ ਦਿੱਲੀ ਵੱਲ ਵਧੇਰੇ ਲੱਗਾ ਹੋਇਆ ਸੀ, ਜੋ ਸਿੱਖਾਂ ਨੂੰ ਜਰਾ ਕੁ ਵਿਹਲ ਮਿਲ ਗਈ ਅਤੇ ਸਿੱਖ ਆਪੋ ਆਪਣੇ ਇਲਾਕਿਆਂ ਨੂੰ ਵਾਪਸ ਪਰਤਣ ਲੱਗੇ। ਉਧਰ ਸਤਾਰਾਂ ਸੌ ਪੱਚੀ ਈਸਵੀ ਵਿੱਚ ਬੀਕਾਨੇਰ ਤੋਂ ਹੋਰ ਸਿੰਘ ਆ ਗਏ। ਉਹ ਸਾਰੇ ਪੰਜਾਬ ਵਿੱਚ ਜਥੇ ਬਣਾ ਕੇ ਫਿਰਨ ਲੱਗੇ ਅਤੇ ਵਿਰੋਧੀਆਂ ਦੇ ਗਿਣ-ਗਿਣ ਕੇ ਬਦਲੇ ਲੈਣ ਲੱਗੇ, ਜਿਨ੍ਹਾਂ ਨੇ ਚੁਗਲਾਂ ਨੂੰ ਮਾਰਿਆ ਅਤੇ ਸਿੱਖਾਂ ਦੀਆਂ ਜਾਇਦਾਦਾਂ ਵਾਪਸ ਹਾਸਲ ਕੀਤੀਆਂ। ਇਸ ਇਸ ਲੁੱਟ ਮਾਰ ਨੇ ਸਾਰਾ ਦੇਸ਼ ਉਜਾੜ ਦਿੱਤਾ। ਥਾਂ ਥਾਂ ਤੇ ਡਾਕੇ ਤੇ ਚੋਰੀਆਂ ਵੱਧ ਗਈਆਂ। ਪੁਲਿਸ ਸਿੰਘਾਂ ਸਾਹਮਣੇ ਤਾਂ ਹੁੰਦੀ ਨਾ ਤੇ ਕਿਰਤੀ ਸਿੱਖਾਂ ਜਾਂ ਹਿੰਦੂਆਂ ਉੱਤੇ ਆਪਣਾ ਗੁੱਸਾ ਕੱਢ ਲੈਂਦੀ। ਇਸ ਦਾ ਅਸਰ ਸਿੰਘਾਂ ਦੇ ਹੱਕ ਵਿੱਚ ਹੁੰਦਾ। ਜਿਸ ਉੱਤੇ ਪੁਲਿਸ ਸ਼ੱਕ ਕਰਦੀ, ਉਹ ਸਿੰਘਾਂ ਦੇ ਜਥੇ ਵਿੱਚ ਜਾ ਮਿਲਦਾ। ਇਸ ਤਰ੍ਹਾਂ ਖਾਲਸਿਆਂ ਦੀ ਗਿਣਤੀ ਵਧਣ ਲੱਗੀ। ਉਧਰ ਦਿੱਲੀ ਦੇ ਵਜ਼ੀਰ ਕਮਰਦੀਨ ਖਾਨ ਨੇ ਸੂਬੇ ਦਾ ਖਰਾਬ ਪ੍ਰਬੰਧ ਦਾ ਬਹਾਨਾ ਲਾ ਕੇ ਅਬਦ ਸ਼ਬਦ ਖਾਨ ਦਲੇਰੇ ਜੰਗ ਸੈਫੂਦੌਲਾ ਸੱਤ ਹਜ਼ਾਰੀ, ਇਹ ਖਿਤਾਬ ਇਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਨ ਬਦਲੇ ਮਿਲਿਆ ਸੀ, ਇਸ ਨੂੰ ਲਾਹੌਰੋਂ ਹਟਾ ਕੇ ਮੁਲਤਾਨ ਦਾ ਸੂਬੇਦਾਰ ਬਣਾ ਦਿੱਤਾ ਗਿਆ ਅਤੇ ਇਸ ਦੀ ਥਾਂ ਉੱਤੇ ਲਾਹੌਰ ਦਾ ਸੂਬੇਦਾਰ ਉਸ ਦੇ ਪੁੱਤਰ ਜ਼ਕਰੀਆ ਖਾਨ ਖਾਨ ਬਹਾਦਰ ਸੈਫੂਦੌਲਾ ਦੂਜਾ ਅੱਠ ਹਜ਼ਾਰੀ ਨੂੰ ਬਣਾ ਦਿੱਤਾ। ਇਹ ਵਜ਼ੀਰ ਕਮਰੂਦੀਨ ਖਾਨ ਦਾ ਭਣਵਈਆ ਸੀ।
ਇਹ ਅਦਲਾ ਬਦਲੀ ਸਤਾਰਾਂ ਸੌ ਛੱਬੀ ਈਸਵੀ ਵਿੱਚ ਕੀਤੀ ਗਈ। ਸਿੱਖ ਇਤਿਹਾਸ ਵਿੱਚ ਇਹ ਸੂਬੇਦਾਰ ਖਾਨ ਬਹਾਦਰ ਦੇ ਨਾਮ ਨਾਲ ਪ੍ਰਸਿੱਧ ਹੈ। ਉਸ ਨੇ ਲਖਪਤ ਰਾਏ ਨੂੰ ਆਪਣਾ ਦੀਵਾਨ ਬਣਾਇਆ ਅਤੇ ਮੋਮਨ ਖਾਨ ਨੂੰ ਨਾਇਬ ਸੂਬੇਦਾਰ ਬਣਾਇਆ। ਸਿੱਖਾਂ ਨੂੰ ਦਬਾਉਣ ਵਾਸਤੇ ਮੋਮਨ ਖਾਨ ਨੇ ਦੇ ਤਹਿਤ ਗਸ਼ਤੀ ਫੌਜਾਂ ਇਲਾਕੇ ਵਿੱਚ ਭੇਜੀਆਂ ਗਈਆਂ। ਇਸ ਲਈ ਨਵੀਂ ਅਦਲਾ ਬਦਲੀ ਤੋਂ ਸਰਕਾਰੀ ਚੌਧਰੀਆਂ ਦੇ ਹੌਸਲੇ ਵੱਧ ਗਏ ਅਤੇ ਉਹ ਲੱਗੇ ਸਿੱਖਾਂ ਨੂੰ ਧਮਕਾਉਣ। ਪਰ ਇਹਨਾਂ ਧਮਕੀਆਂ ਤੋਂ ਅਤੇ ਧੱਕਿਆਂ ਦਾ ਸਿੱਖਾਂ ਉੱਤੇ ਬਿਲਕੁਲ ਉਲਟਾ ਅਸਰ ਹੋਇਆ। ਜਿਉਂ-ਜਿਉਂ ਉਹਨਾਂ ਉੱਤੇ ਵਧੇਰੇ ਦਾਬਾ ਪਾਉਣ ਦਾ ਯਤਨ ਕੀਤਾ ਗਿਆ, ਤਿਉਂ-ਤਿਉਂ ਉਹ ਨਿਡਰ ਅਤੇ ਦਲੇਰ ਹੁੰਦੇ ਗਏ। ਜਿੱਥੇ ਕਿਤੇ ਸ਼ਾਹੀ ਫੌਜ ਦਾ ਟਾਕਰਾ ਹੋ ਪੈਂਦਾ, ਸਿੰਘ ਸ਼ੇਰਾਂ ਵਾਂਗ ਦੋ ਹੱਥ ਕਰਦੇ। ਅਜਿਹੀਆਂ ਘਟਨਾ ਦੇਸ਼ ਵਿੱਚ ਆਮ ਹੋ ਗਈਆਂ, ਜਿਨ੍ਹਾਂ ਵਿੱਚੋਂ ਭਾਈ ਤਾਰਾ ਸਿੰਘ ਵਾਂ ਦੀ ਸ਼ਹੀਦੀ ਇੱਕ ਪ੍ਰਸਿੱਧ ਘਟਨਾ ਹੈ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਕੀਤਾ ਜਾਂਦਾ ਹੈ ਜੀ। ਕੱਲ੍ਹ ਦੇ ਪ੍ਰਸੰਗ ਵਿੱਚ ਆ ਭਾਈ ਤਾਰਾ ਸਿੰਘ ਵਾਂ ਦੀ ਸ਼ਹੀਦੀ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਗੁਰੂ ਅਤੇ ਸੰਗਤ ਬਖਸ਼ਣਯੋਗ ਹੈ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।